ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੀਟੀਸੀ ਰੱਦ ਕਰੋ, ਸੀਟੀਸੀ। ਕਿਉਂਕਿ ਜਦੋਂ ਅੱਠ ਸੌ ਭਰਤੀ ਹੋਈ ਸੀਗੀ, ਲੇਕਿਨ ਛੇ ਸੌ ਮੁਲਾਜ਼ਮ ਸਾਡੇ ਇਹਨਾਂ ਸੀਟੀਸੀ ਕਾਨੂੰਨਾਂ ਕਰਕੇ ਛੱਡ ਕੇ ਚਲੇ ਗਏ, ਕਿਉਂਕਿ ਜਿਹੜੀਆਂ ਤਨਖਾਹਾਂ ਜ਼ਿਆਦਾ ਹੋਣੀਆਂ ਸੀ ਉਹ ਬਹੁਤ ਘੱਟ ਬਣ ਰਹੀਆਂ ਨੇ। ਤੇ ਹੁਣ ਵੀ ਜਿਹੜੇ ਸਾਡੇ ਮਿੱਤਰ ਇੱਥੇ ਰਹਿ ਗਏ ਨੇ ਬਾਕੀ, ਉਹ ਉਹਨਾਂ ਨੂੰ ਮਜਬੂਰ ਕਰ ਦਿੱਤਾ ਗਿਆ ਕਿ ਉਹ ਸੜਕ ਤੇ ਆ ਕੇ ਬਹਿ ਕੇ ਧਰਨਾ ਲਾਉਣ।
ਕਿ ਜਿੰਨੇ ਵੀ ਮੁਲਾਜ਼ਮ ਸਾਡੇ ਸੀਗੇ, ਜੋ ਨਵੀਂ ਭਰਤੀ ਹੋਈ ਸੀਗੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ, ਉਹ ਸਾਰਿਆਂ ਨੂੰ ਹੀ ਕਿਆ ਕਰ ਦਿੱਤਾ ਗਿਆ, ਡੀਲਿੰਕ ਕਰ ਦਿੱਤਾ ਗਿਆ। ਉਹਨਾਂ ਨੂੰ ਕਹਿ ਦਿੱਤਾ ਗਿਆ, ਤੁਹਾਨੂੰ ਕੋਈ ਵੀ ਸਰਕਾਰੀ ਭੱਤਾ, ਤੁਹਾਨੂੰ ਸਰਕਾਰੀ I R ਜਾਂ ਕੋਈ ਕੋਈ ਵੀ ਆਪਣਾ ਜਿਹੜਾ ਹੈਗਾ ਪੇ ਕਮਿਸ਼ਨ ਹੈ, ਤੁਹਾਨੂੰ ਨਹੀਂ ਮਿਲੇਗਾ। ਅਸੀਂ ਐਮਡੀ ਸਾਹਿਬ, ਹਰ ਇੱਕ ਮੰਤਰੀ ਨੂੰ ਮਿਲੇ, ਹਰ ਥਾਂ ਤੇ ਅੱਗੇ ਜਿੱਥੇ ਜੋ ਪੋਸੀਬਲ ਸੀ। ਆਰਸੀਐਸ ਸਾਡਾ ਜੋ ਰੈਗੂਲੇਟਰੀ ਬੋਡੀ ਹੈ, ਜੋ ਸਾਡੇ ਮੇਨ ਰਜਿਸਟਰਾਰ ਸਾਹਿਬ ਹੈਗੇ ਨੇ ਕੋਆਪਰੇਟਿਵ ਦੇ, ਉਹ ਉੱਥੇ ਵੀ ਗਏ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਪਰ ਸਾਨੂੰ ਲਾਰੇ ਹੀ ਦਿੱਤੇ ਗਏ।
ਜਿੱਥੇ ਵੱਧ ਤਨਖਾਹਾਂ ਮਿਲਦੀਆਂ ਸੀ, ਅੱਜ ਸਾਨੂੰ ਅੱਧੀਆਂ ਮਿਲ ਰਹੀਆਂ। ਅਸੀਂ ਟੈਸਟ ਕਰੈਕ ਕਰਕੇ ਆਏ ਹਾਂ, ਪਰ ਇੱਕ ਮਜ਼ਦੂਰਾਂ ਦੀ ਤਰ੍ਹਾਂ ਕੰਮ ਕਰ ਰਹੇ ਹਾਂ। ਹੌਲੀ ਹੌਲੀ ਡਿਪਾਰਟਮੈਂਟ ਪ੍ਰਾਈਵੇਟਾਈਜ਼ ਹੋ ਜਾਏਗਾ। ਅੱਜ ਕਿਸਾਨ ਸੇਫ ਹੈ, ਉਹਨਾਂ ਦਾ ਦੁੱਧ ਸੇਫ ਹੈ, ਕੱਲ੍ਹ ਨੂੰ ਪ੍ਰਾਈਵੇਟਾਈਜ਼ ਹੋ ਜਾਏਗਾ, ਉਹਨਾਂ ਨੂੰ ਦੁੱਧ ਦੇ ਭਾਅ ਨਹੀਂ ਮਿਲਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ Nabaz e punjab channel. ਅਸੀਂ ਪਹੁੰਚੇ ਹਾਂ mohali ਦੇ ਮਿਲਕ ਡੇਅਰੀ ਵੇਰ- ਵੇਰਕਾ ਦੇ ਬਾਹਰ, ਜਿੱਥੇ ਕਿ ਮਿਲਕ ਫੇਡ ਅਤੇ milk plant worker union Punjab ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਪ੍ਰਦਰਸ਼ਨ ਨੂੰ ਲੈ ਕੇ ਅੱਜ ਸੋਲਾਂ ਦਿਨ ਹੋ ਚੁੱਕੇ ਨੇ, ਪਰ ਇਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ, ਜੋ ਸਰਕਾਰ ਇਹਨਾਂ ਦੀ ਮੰਗਾਂ ਨੂੰ ਅਣਦੇਖਾ ਕਰ ਰਹੀ ਹੈ। ਸੋ ਆਓ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਪੁੱਛਦੇ ਹਾਂ ਵੀ ਅੱਜ ਇਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਤੇ ਇਹਨਾਂ ਦੀਆਂ ਮੰਗਾਂ ਕੀ ਹਨ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਜੋ ਸੀਟੀਸੀ ਨੂੰ ਲੈ ਕੇ ਤੁਹਾਡੇ 'ਚ ਕੀ ਪ੍ਰੋਬਲਮ ਦਾ ਕੀ ਪ੍ਰੋਬਲਮਸ ਆਈਆਂ ਨੇਗੀਆਂ, ਤੁਹਾਨੂੰ ਕੀ ਨੁਕਸਾਨ ਹੋ ਰਿਹਾ ਜਿਸ ਚੀਜ਼ ਨੂੰ ਲੈ ਕੇ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੈਮ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜਾ ਸਾਡਾ ਧਰਨਾ ਲੱਗਿਆ ਹੋਇਆ ਇੱਥੇ, ਇਹ ਸਾਰੇ ਜਿੰਨੇ ਵੀ ਬੱਚੇ ਇੱਥੇ ਬੈਠੇ ਨੇ, ਸਾਰੇ ਪੇਪਰ ਦੇ ਕੇ, ਐਗਜ਼ਾਮ ਦੇ ਕੇ ਪ- ਆਏ ਨੇ। ਸਾਰਿਆਂ ਨੇ ਪੇਪਰ ਕਰੈਕ ਕੀਤਾ ਤੇ ਉਸ ਤੋਂ ਬਾਅਦ ਨੌਕਰੀਆਂ ਲਈਆਂ ਨੇ। ਇਹ ਅਖਬਾਰ ਤੇ ਐਡਵਰਟਾਈਜ਼ਮੈਂਟ ਆਈਆਂ ਨੇ, ਪੰਜਾਬ ਸਰਕਾਰ ਦੇ ਸਕੇਲ ਤੇ ਸਾਰੀਆਂ ਨੌਕਰੀਆਂ ਦਿੱਤੀਆਂ ਗਈਆਂ, ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਸੀਟੀਸੀ ਰੂਲ ਲਾ ਦਿੱਤਾ ਗਿਆ, ਜਿਹਦਾ C T C full form cost to company ਹੈ। ਜਿਸ ਤਰ੍ਹਾਂ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਇਹ ਸਟਰਕਚਰ ਚੱਲਦਾ, ਉਸੇ ਤਰ੍ਹਾਂ ਇਹ ਕੋਆਪਰੇਟਿਵ ਡਿਪਾਰਟਮੈਂਟ ਤੇ ਲਾਇਆ ਗਿਆ। ਉਹਦੇ ਇਸ ਅਦਾਰੇ ਨੂੰ ਬੜੇ ਨੁਕਸਾਨ ਹੋਏ।
ਕਿਉਂਕਿ ਜਦੋਂ ਅੱਠ ਸੌ ਭਰਤੀ ਹੋਈ ਸੀਗੀ, ਲੇਕਿਨ ਛੇ ਸੌ ਮੁਲਾਜ਼ਮ ਸਾਡੇ ਇਹਨਾਂ ਸੀਟੀਸੀ ਕਾਨੂੰਨਾਂ ਕਰਕੇ ਛੱਡ ਕੇ ਚਲੇ ਗਏ। ਇਸੇ ਇਹ ਇਹਦੇ ਕਾਰਨ ਕੀ ਹੋਇਆ ਕਿ ਜਿਹੜਾ ਮਹਿਕਮੇ ਦਾ ਨੁਕਸਾਨ ਹੋਇਆ, ਅਸੀਂ ਬੰਦੇ ਟ੍ਰੇਨ ਕੀਤੇ, ਉਹਨਾਂ ਦੇ ਲੱਖਾਂ ਰੁਪਇਆ ਖਰਚ ਕੀਤਾ ਤੇ ਇਹ ਉਹ ਵੇਸਟ ਚਲਾ ਗਿਆ, ਸਾਰੇ ਛੱਡ ਕੇ ਚਲੇ ਗਏ, ਕਿਉਂਕਿ ਜਿਹੜੀਆਂ ਤਨਖਾਹਾਂ ਜ਼ਿਆਦਾ ਹੋਣੀਆਂ ਸੀ ਉਹ ਬਹੁਤ ਘੱਟ ਬਣ ਰਹੀਆਂ ਨੇ। ਤੇ ਹੁਣ ਵੀ ਜਿਹੜੇ ਸਾਡੇ ਮਿੱਤਰ ਇੱਥੇ ਰਹਿ ਗਏ ਨੇ ਬਾਕੀ, ਉਹ ਉਹਨਾਂ ਨੂੰ ਮਜਬੂਰ ਕਰ ਦਿੱਤਾ ਗਿਆ ਕਿ ਉਹ ਸੜਕ ਤੇ ਆ ਕੇ ਬਹਿ ਕੇ ਧਰਨਾ ਲਾਉਣ, ਕਿਉਂਕਿ ਇਹ ਬੱਚੇ ਸਾਰੇ ਹੀ ਕੁਆਲੀਫਾਈਡ ਨੇ, ਵੈਲ ਕੁਆਲੀਫਾਈਡ ਨੇ, ਸਾਰੇ ਮਾਸਟਰ ਡਿਗਰੀਆਂ ਵਾਲੇ ਨੇ, ਪਰ ਇਹਨਾਂ ਨੂੰ ਮਜਬੂਰ ਕਰ ਦਿੱਤਾ ਕਿ ਅੱਜ ਅਸੀਂ ਸਾਨੂੰ ਧਰਨਾ ਲਾਉਣ ਲਈ। ਸਾਡੀ ਕੋਸ਼ਿਸ਼ ਕਾਫੀ ਸਾਲਾਂ ਤੋਂ ਇਹ ਰਹੀ ਹੈ ਕਿ ਆਰਾਮ ਨਾਲ ਅਸੀਂ ਬੈਠੇ ਹਾਂ। ਅੱਜ ਵੀ ਅਸੀਂ ਆਰਾਮ ਨਾਲ ਹੀ ਸ਼ਾਂਤੀਪੂਰਵਕ, ਸਾਡਾ ਸੋਲ੍ਹਵਾਂ ਦਿਨ ਆ ਧਰਨੇ ਦਾ ਧਰਨੇ ਦਾ ਅੱਜ ਅਸੀਂ ਆਰਾਮ ਨਾਲ ਪ੍ਰੋਟੈਸਟ ਕਰ ਰਹੇ ਹਾਂ ਉਹਦਾ, ਪਰ ਜਿਹੜੀ ਮੈਨੇਜਮੈਂਟ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਉਹ ਸਾਡੇ ਜਿਹੜੀ ਸਾਡੀਆਂ ਮੰਗਾਂ ਨੂੰ ਹਜੇ ਵੀ ਪੂਰਾ ਨਹੀਂ ਕੀਤਾ ਉਹਨਾਂ ਨੇ। ਮੀਟਿੰਗਸ ਚੱਲ ਰਹੀਆਂ ਨੇ ਪਰ ਹਜੇ ਤੱਕ ਕੋਈ ਨਤੀਜਾ ਨਿਕਲਿਆ ਨਹੀਂ ਹੈ।
ਠੀਕ ਹੈ, thank you sir.
Actually madam, ਗੱਲ ਇਹ ਹੈ ਕਿ ਇਹ ਧਰਨਾ ਜਿਹੜਾ ਚੱਲ ਰਿਹਾ ਹੈ, ਪਿਛਲੇ ਸੋਲਾਂ ਦਿਨ ਤੋਂ ਚੱਲ ਰਿਹਾ ਹੈ। ਇਹ ਸਾਰੇ ਹੀ ਵੇਰਕਾ ਦੇ ਰੈਗੂਲਰ EMPLOYEES ਨੇ, ਜਿਹੜੇ ਕਿ ਆਪਣੇ ਕੋਲ through proper channel, through paper ਆਪਣਾ ਐਗਜ਼ਾਮ ਕੰਡਕਟ ਕਰਕੇ, ਉਹਨੂੰ ਕਰੈਕ ਕਰਕੇ ਜੁਆਇਨ ਕੀਤਾ ਸੀ ਉਹਨਾਂ ਨੇ। ਇਹ ਗੱਲ ਸ਼ੁਰੂ ਹੋਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜਦੋਂ ਕਿ ਸਾਨੂੰ ਭਰਤੀ ਕੀਤਾ ਗਿਆ ਸੀ ਤੇ ਸਾਨੂੰ ਇਹ ਕਿਹਾ ਗਿਆ ਸੀ, ਤੁਹਾਨੂੰ ਪੰਜਾਬ ਸਰਕਾਰ ਦੇ ਜਿਹੜੇ ਚੱਲਦੇ ਪੇ ਸਕੇਲ ਹੈ, ਉਹੀ ਤੁਹਾਨੂੰ ਦਿੱਤੇ ਜਾਣਗੇ। ਤੁਹਾਡੀ ਜਿਹੜੀ ਐਡਵਰਟਾਈਜ਼ਮੈਂਟ ਹੋਈ ਸੀ, ਉਹ ਵੀ ਇਹੀ ਹੋਈ ਸੀ ਕਿ ਤੁਹਾਨੂੰ ਪੰਜਾਬ ਪੰਜਾਬ ਸਰਕਾਰ ਦੇ ਪੇ ਸਕੇਲ ਦਿੱਤੇ ਜਾਣਗੇ। ਹੋਇਆ ਕਿ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਵਾਂ ਰੂਲ ਲੈ ਕੇ ਆਇਆ ਈ ਐਸ ਆਰ ਦੋ ਹਜ਼ਾਰ ਅਠਾਰਾਂ, ਜਿਹਨੂੰ ਅਸੀਂ ਸੀ ਟੀ ਸੀ ਕਹਿੰਦੇ ਆ। ਉਹਦੇ ਵਿੱਚ ਕੀ ਕੀਤਾ ਗਿਆ, ਜਿੰਨੇ ਵੀ ਮੁਲਾਜ਼ਮ ਸਾਡੇ ਸੀਗੇ ਜੋ ਨਵੀਂ ਭਰਤੀ ਹੋਈ ਸੀਗੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ, ਉਹ ਸਾਰਿਆਂ ਨੂੰ ਹੀ ਕਿਆ ਕਰ ਦਿੱਤਾ ਗਿਆ, ਡੀਲਿੰਕ ਕਰ ਦਿੱਤਾ ਗਿਆ। ਉਹਨਾਂ ਨੂੰ ਕਹਿ ਦਿੱਤਾ ਗਿਆ, ਤੁਹਾਨੂੰ ਕੋਈ ਵੀ ਸਰਕਾਰੀ ਭੱਤਾ, ਤੁਹਾਨੂੰ ਸਰਕਾਰੀ I R ਜਾਂ ਕੋਈ ਕੋਈ ਵੀ ਆਪਣਾ ਜਿਹੜਾ ਹੈਗਾ ਪੇ ਕਮਿਸ਼ਨ ਹੈ, ਤੁਹਾਨੂੰ ਨਹੀਂ ਮਿਲੇਗਾ, ਤੁਹਾਨੂੰ ਉੱਕੀ ਪੁੱਕੀ ਸੈਲਰੀ ਮਿਲੇਗੀ। ਉਹ ਜਿਹੜੀ ਉੱਕੀ ਪੁੱਕੀ ਸੈਲਰੀ ਫਿਕਸ ਕੀਤੀ ਗਈ, ਉਹ ਪੰਜਾਹ ਪਰਸੈਂਟ ਘੱਟ ਫਿਕਸ ਕੀਤੀ ਗਈ, ਯਾਨੀ ਕਿ ਜਿੰਨੀ ਸਾਡੀ ਸੈਲਰੀ ਬਣਦੀ ਸੀ, ਸਾਨੂੰ ਸਿਰਫ ਪੰਜਾਹ ਪਰਸੈਂਟ ਪੇਮੈਂਟ ਹੀ ਕੀਤੀ ਜਾ ਰਹੀ ਸੀ। ਅਸੀਂ ਪ੍ਰੋਟੈਸਟ ਕਰ ਰਹੇ ਸੀ ਉਸ ਚੀਜ਼ ਦਾ, ਕਾਫੀ ਅੱਠ ਸਾਲਾਂ ਤੋਂ ਕਰ ਰਹੇ ਸੀ ਪ੍ਰੋਟੈਸਟ। ਅਸੀਂ ਆਪਣੇ ਕੋਲ ਪਹਿਲਾਂ ਅਸੀਂ ਬਹੁਤ ਸਾਰੀਆਂ ਰਿਪਰੈਜ਼ੈਂਟੇਸ਼ਨ ਦਿੱਤੀਆਂ, ਅਸੀਂ ਐਮ ਡੀ ਸਾਹਿਬ, ਹਰ ਇੱਕ ਮੰਤਰੀ ਨੂੰ ਮਿਲੇ, ਹਰ ਥਾਂ ਤੇ ਅੱਗੇ ਜਿੱਥੇ ਜੋ ਪੋਸੀਬਲ ਸੀ। ਆਰ ਸੀ ਐਸ ਸਾਡਾ ਜੋ ਰੈਗੂਲੇਟਰੀ ਬੋਡੀ ਹੈ, ਜੋ ਸਾਡੇ ਮੇਨ ਰਜਿਸਟਰਾਰ ਸਾਹਿਬ ਹੈਗੇ ਨੇ ਕੋਆਪਰੇਟਿਵ ਦੇ, ਉਹ ਉੱਥੇ ਵੀ ਗਏ, ਉਹਨਾਂ ਨਾਲ ਵੀ ਗੱਲਬਾਤ ਕੀਤੀ, ਪਰ ਸਾਨੂੰ ਲਾਰੇ ਹੀ ਦਿੱਤੇ ਗਏ। ਠੀਕ ਹੈ ਜੀ। ਪਿਛਲੀ ਵਾਰ ਅਗਸਤ ਵਿੱਚ ਅਸੀਂ ਧਰਨਾ ਲਾਇਆ ਸੀ, ਸਾਨੂੰ ਐਫ ਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਗਿਆ ਕਿ ਤੁਹਾਡੀ ਅਸੀਂ ਫਾਈਲ ਪਾਸ ਕਰ ਦਾਂਗੇ, ਤੁਹਾਨੂੰ ਅਸੀਂ ਪੇ ਸਕੇਲ ਬਹਾਲ ਕਰ ਦਾਂਗੇ, ਵੀ ਤੁਹਾਡੇ ਨਾਲ ਧੱਕਾ ਹੋਇਆ ਹੋਇਆ ਹੈ, ਇੰਨੀਆਂ ਘੱਟ ਸੈਲਰੀਆਂ ਤੇ ਗੁਜ਼ਾਰਾ ਕਰਨਾ ਬਹੁਤ ਔਖਾ ਹੈ। ਪਰ ਫਿਰ ਵੀ ਉਹ ਪ੍ਰੋਮਿਸ ਕਰਨ ਤੋਂ ਬਾਅਦ ਵੀ ਸਾਨੂੰ ਕਿਹਾ ਗਿਆ ਸੀ ਪੰਜ ਦਿਨ 'ਚ ਅਸੀਂ ਤੁਹਾਨੂੰ ਫਾਈਲ ਤੁਹਾਡੀ ਪਾਸ ਕਰਕੇ ਭੇਜ ਦਾਂਗੇ। ਅਸੀਂ ਵੇਟ ਕਰਦੇ ਰਹੇ, ਅਸੀਂ ਲਗਾਤਾਰ ਛੇ ਮਹੀਨੇ ਵੇਟ ਕੀਤੀ। ਅਸੀਂ ਹੁਣ ਦੁਬਾਰਾ ਪ੍ਰੋਟੈਸਟ ਇਸੇ ਗੱਲ ਦਾ ਕਰ ਰਹੇ ਹਾਂ ਕਿ ਅਗਰ ਜਬ ਪੰਜਾਬ ਸਰਕਾਰ ਹਰ ਗੱਲ ਤੋਂ ਜਾਣੂ ਹੈ, ਐਫ ਸੀ ਸਾਹਿਬ, ਸਾਡੇ ਐਮ ਡੀ ਸਾਹਿਬ, ਸਾਡੀ ਮੈਨੇਜਮੈਂਟ ਜਾਣੂ ਹੈ ਕਿ ਸਾਡੇ EMPLOYEES ਨਾਲ, ਜਿਹੜੇ ਕਿ ਅਸੀਂ ਪ੍ਰੋਪਰ ਚੈਨਲ ਲੈ ਕੇ ਆਂਦੇ ਸੀ, ਉਹਨਾਂ ਨਾਲ ਧੱਕਾ ਹੋ ਰਿਹਾ ਹੈ ਤੇ ਅਸੀਂ ਤੁਹਾਨੂੰ ਵਾਧਾ ਦੇਵਾਂਗੇ, ਪਰ ਵਾਧਾ ਸਿਰਫ ਗੱਲਾਂ 'ਚ ਹੀ ਕਿਹਾ ਗਿਆ ਸਾਨੂੰ, ਫਿਰ ਵੀ ਸਾਨੂੰ ਕੋਈ ਵਾਧਾ ਨਹੀਂ ਦਿੱਤਾ ਗਿਆ। ਅੱਜ ਅਸੀਂ ਸੋਲਾਂ ਦਿਨ ਤੋਂ ਅਸੀਂ ਉਰੇ ਬੈਠੇ ਹਾਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਹੱਕ ਲੈਣ ਲਈ ਬੈਠੇ ਹਾਂ ਉਰੇ, ਸਾਨੂੰ ਹੱਕ ਦਿੱਤਾ ਜਾਵੇ। ਅਸੀਂ ਕੁਝ ਨਜਾਇਜ਼ ਨਹੀਂ ਮੰਗ ਰਹੇ, ਅਸੀਂ ਬਹੁਤ ਜਾਇਜ਼ ਚੀਜ਼ਾਂ ਮੰਗ ਰਹੇ ਹਾਂ। ਅਸੀਂ ਸਿਰਫ ਪੰਜਾਬ ਸਰਕਾਰ ਦੇ ਪੇ ਸਕੇਲ ਮੰਗ ਰਹੇ ਹਾਂ, ਜੋ ਕਿ ਮਿਲਫੈਡ ਦੇ ਆਲਰੇਡੀ ਐਗਜ਼ਿਸਟਿੰਗ EMPLOYEE ਲੈ ਰਹੇ ਨੇ। ਮਿਲਫੈਡ ਦੇ ਵਿੱਚ ਸਟਰਕਚਰ ਦੋ ਚੱਲ ਰਹੇ ਨੇ, ਇੱਕ ਪੁਰਾਣੇ EMPLOYEE ਉਹ ਪੇ ਸਕੇਲ ਲੈ ਰਹੇ ਨੇ, ਹਰ ਪਲਾਂਟ 'ਚ ਹਰ ਥਾਂ ਤੇ ਜੋ ਪੁਰਾਣੇ EMPLOYEE ਉਹ ਲੈ ਰਹੇ ਨੇ ਪੇ ਸਕੇਲ। ਤੇ ਸਾਨੂੰ ਕਾਹਤੇ ਸੀਟੀਸੀ ਵਿੱਚ ਪਾਇਆ ਗਿਆ, ਸਾਨੂੰ ਕਾਹਤੇ ਈਐਸਆਰ 'ਚ ਪਾਇਆ ਗਿਆ?
ਤੇ ਉਸ ਤੋਂ ਬਾਅਦ ਸਾਡੀ ਸੈਲਰੀ ਵੀ ਪੰਜਾਹ ਪਰਸੈਂਟ ਲੈਸ ਕਰ ਦਿੱਤੀ ਗਈ, ਪੰਜਾਹ ਪਰਸੈਂਟ ਕੱਟ ਦਿੱਤੀ ਗਈ। ਤਾਂ ਸਾਡੀ ਇਹੀ ਪੰਜਾਬ ਸਰਕਾਰ ਮੂਹਰੇ ਮੰਗ ਹੈ, ਇਹੀ ਆਰ ਸੀ ਐਸ ਮੂਹਰੇ ਮੰਗ ਹੈ ਔਰ ਇਹੀ ਮਿਲਫੈਡ ਮੂਹਰੇ ਮੰਗ ਹੈ ਕਿ ਸਾਨੂੰ ਸਾਡਾ ਸਾਡਾ ਬਣਦਾ ਹੱਕ ਦਿੱਤਾ ਜਾਵੇ। ਜੋ ਸਾਡੇ ਬਣਦੇ ਪੇ ਸਕੇਲ ਹੈ, ਜੋ ਸਾਡੀ ਸੈਲਰੀ 'ਚ ਕਾਟ ਲੱਗੀ ਹੋਈ ਹੈ, ਉਹ ਵੀ ਸਾਨੂੰ ਦਿੱਤੀ ਜਾਵੇ ਤੇ ਸਾਡੀ ਸੈਲਰੀ ਪੂਰੀ ਕੀਤੀ ਜਾਵੇ, ਤਾਂ ਜੋ ਭਵਿੱਖ 'ਚ ਅਸੀਂ ਆਪਣਾ ਤਨਦੇਹੀ ਨਾਲ ਆਪਣਾ ਕੰਮ ਕਰੀਏ ਤੇ ਮਿਲਫੈਡ ਆਪਣੀਆਂ ਤਰੱਕੀਆਂ ਤੇ ਰਹਿ ਸਕੇ, ਜਾ ਸਕੇ।
ਤੇ ਬਾਈ ਚਾਂਸ ਜੇ ਸਰਕਾਰ ਤੁਹਾਡੀ ਮੰਗਾਂ ਨੂੰ ਨਹੀਂ ਮੰਨਦੀ ਹੈਗੀ, ਤਾਂ ਫਿਰ ਆਉਣ ਵਾਲਾ ਸਟੈਪ ਤੁਹਾਡਾ ਕੀ ਹੋਏਗਾ?
ਜੋ ਸਾਡੇ ਪ੍ਰਧਾਨ ਕਹਿਣਗੇ, ਜੋ ਸਾਡੇ ਪ੍ਰਧਾਨ ਹੈਗੇ ਨੇ, ਉਹ ਸਾਡੀ ਉਹਨਾਂ ਦੇ ਬੈਕ ਟੂ ਬੈਕ ਮੀਟਿੰਗਸ ਚੱਲ ਰਹੀਆਂ ਨੇ ਤੇ ਉਹਨਾਂ ਦੀ ਇਹੀ ਹੈ ਕਿ ਅਸੀਂ ਪੇ ਸਕੇਲ ਲੈਣਾ ਹੈ, ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਜਥੇਬੰਦੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਵੀ ਮਿਲਫੈਡ ਬਚਾਉਣਾ ਹੈ ਆਪਾਂ। ਬੇਸਿਕਲੀ ਦੇਖੋ ਕਿਆ ਹੈ, ਅਗਰ ਆਪਾਂ ਕਿਸੇ EMPLOYEE ਨੂੰ ਪ੍ਰਾਈਵੇਟਾਈਜ਼ ਕਰ ਰਹੇ ਹਾਂ ਤਾਂ it means ਆਪਾਂ ਅਦਾਰੇ ਨੂੰ ਵੀ ਪ੍ਰਾਈਵੇਟਾਈਜ਼ ਕਰ ਰਹੇ ਹਾਂ। ਅਸੀਂ ਆਪਣੇ ਲਈ ਉਰੇ ਬੈਠੇ ਜ਼ਰੂਰ ਹਾਂ, ਪਰ ਅਸੀਂ ਇਹ ਮਿਲਫੈਡ ਨੂੰ ਬਚਾਉਣ ਨੂੰ, ਮਿਲਫੈਡ ਦੀ ਹੋਂਦ ਲਈ, ਮਿਲਫੈਡ ਦੀ ਗਰੋਥ ਲਈ, ਉਹਨਾਂ ਨਾਲ ਜੁੜੇ ਹੋਏ ਲੱਖਾਂ ਕਿਸਾਨਾਂ, ਉਹਨਾਂ ਦੇ ਪਰਿਵਾਰਾਂ ਲਈ ਵੀ ਉਰੇ ਬੈਠੇ ਹਾਂ, ਕਿਉਂਕਿ ਅਗਰ ਮਿਲਫੈਡ ਪ੍ਰਾਈਵੇਟਾਈਜ਼ ਹੋ ਜਾਏਗਾ ਤਾਂ ਉਹਨਾਂ ਨੂੰ ਉਹ ਭਾਅ ਨਹੀਂ ਮਿਲਣੇ ਜਿਹੜੇ ਕਿ ਆਪਾਂ ਕੀ ਕਹਿੰਦੇ ਅੱਜ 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 ਪੰਜਾਬ ਸਰਕਾਰ ਦੇ ਰਹੀ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਮਿਲਫੈਡ ਨੂੰ ਬਚਾਉਣ ਲਈ, ਉਹਨਾਂ ਨਾਲ ਜੁੜੇ ਹੋਏ ਫਾਰਮਰ ਨੂੰ ਬਚਾਉਣ ਲਈ ਇਹ ਸੰਘਰਸ਼ ਤਿੱਖਾ ਕੀਤਾ ਜਾਊਗਾ, ਤਾਂ ਜੋ ਕੀ ਕਹਿੰਦੇ ਆ ਮਿਲਫੈਡ ਬਚ ਸਕੇ ਤੇ ਸਾਨੂੰ ਸਾਡੇ ਬਣਦੇ ਹੱਕ ਮਿਲ ਸਕਣ।
ਜਿਹੜਾ ਆਪਣਾ ਇਹ ਧਰਨਾ ਚੱਲ ਰਿਹਾ ਵੇਰਕਾ ਦਾ, ਇਹ ਪਹਿਲੇ ਸਾਨੂੰ ਪੇ ਸਕੇਲ ਦਿੰਦੇ ਸੀਗੇ। ਦੋ ਹਜ਼ਾਰ ਅਠਾਰਾਂ 'ਚ ਇਹਨਾਂ ਨੇ ਡਿਪਾਰਟਮੈਂਟ ਨੂੰ ਪ੍ਰਾਈਵੇਟਾਈਜ਼ ਕਰਨ ਲਈ ਸੀਟੀਸੀ ਲੈ ਕੇ ਆਏ। ਇਹਦੇ ਨੁਕਸਾਨ ਮੁਲਾਜ਼ਮਾਂ ਨੂੰ ਤਾਂ ਹੋਏ ਹੀ ਹੈ, ਜਿੱਥੇ ਵੱਧ ਤਨਖਾਹਾਂ ਮਿਲਦੀਆਂ ਸੀ, ਅੱਜ ਸਾਨੂੰ ਅੱਧੀਆਂ ਮਿਲ ਰਹੀਆਂ। ਅਸੀਂ ਟੈਸਟ ਕਰੈਕ ਕਰਕੇ ਆਏ ਹਾਂ, ਪਰ ਇੱਕ ਮਜ਼ਦੂਰਾਂ ਦੀ ਤਰ੍ਹਾਂ ਕੰਮ ਕਰ ਰਹੇ ਹਾਂ। ਇਹਦੇ ਜਿਹੜੇ ਆਫਟਰਮੈਥ, ਜਿਹੜੇ ਇਫੈਕਟਸ ਹੋਣਗੇ, ਉਹ ਸਿਰਫ ਮੁਲਾਜ਼ਮਾਂ ਤੱਕ ਸੀਮਤ ਨਹੀਂ ਹੈਗੇ, ਕਿਸਾਨਾਂ ਤੱਕ ਹੈ। ਹੌਲੀ ਹੌਲੀ ਡਿਪਾਰਟਮੈਂਟ ਪ੍ਰਾਈਵੇਟਾਈਜ਼ ਹੋ ਜਾਏਗਾ। ਅੱਜ ਕਿਸਾਨ ਸੇਫ ਹੈ, ਉਹਨਾਂ ਦਾ ਦੁੱਧ ਸੇਫ ਹੈ, ਕੱਲ੍ਹ ਨੂੰ ਪ੍ਰਾਈਵੇਟਾਈਜ਼ ਹੋ ਜਾਏਗਾ, ਉਹਨਾਂ ਨੂੰ ਦੁੱਧ ਦੇ ਭਾਅ ਨਹੀਂ ਮਿਲਣਗੇ। ਕਿਸਾਨ ਤਾਂ ਵੈਸੇ ਹੀ ਸੰਘਰਸ਼ ਕਰ ਰਿਹਾ ਹੈ, ਇੱਕ ਮੁੱਦਾ ਨਾਲ ਉਹਨਾਂ ਦਾ ਇਹ ਵੀ ਜੁੜ ਰਿਹਾ ਹੈ। ਤਾਂ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਉਹ ਇਸ ਧਰਨੇ ਤੇ ਜ਼ਰੂਰ ਜੁੜਨ। ਮੁਲਾਜ਼ਮ ਤਾਂ ਹੈ ਹੀ ਹੈ, ਨਾਲ ਕਿਸਾਨ ਵੀ ਆਉਣ, ਬਾਕੀ ਜਥੇਬੰਦੀਆਂ ਵੀ ਆਉਣ ਔਰ ਇਸ ਨੂੰ ਇੱਕ ਹਾਇਰ ਲੈਵਲ ਤੇ ਲੈ ਕੇ ਜਾਈਏ ਤਾਂ ਕਿ ਵੇਰਕਾ ਨੂੰ ਪ੍ਰਾਈਵੇਟਾਈਜ਼ ਹੋਣ ਤੋਂ ਬਚਾਇਆ ਜਾਏ।